ਤਸਵੀਰਾਂ ਦੇਖ ਕੇ ਧੂ ਕਾਲਜੇ ਪੈਂਦੀ ਏ ਪਰ ਮੂੰਹੋਂ ਕੁਝ ਨਾ ਕਹਿੰਦੀ ਏ ਇਹ ਜੋ ਹਾਲਾਤ ਤੁਸੀਂ ਦੇਖਦੇ ਪਿਓ ਤਸਵੀਰਾਂ ਦੇ ਵਿੱਚ ਇਹ ਹਰ ਦੇ ਨਾਲ ਪ੍ਰਭਾਵਿਤ ਹੋਏ ਖੇਤ ਨੇ ਇਹਨਾਂ ਖੇਤਾਂ ਦੀ ਸਾਲ ਭਰ ਦੀ ਮਿਹਨਤ ਦੇ ਉੱਤੇ ਕਿਸਾਨ ਦੀ ਸਾਰੀ ਹੀ ਸਾਰੀ ਮਿਹਨਤ ਦੇ ਉੱਤੇ ਪਾਣੀ ਫਿਰ ਗਿਆ ਹੜਾਂ ਦਾ ਇਹ ਪਾਣੀ ਅਜੇ ਵੀ ਸੁੱਕਣੇ ਨਹੀਂ ਜੇਕਰ ਇਹ ਪਾਣੀ ਨਹੀਂ ਸੁੱਕਦੇ ਤੇ ਇਹ ਜੋ ਖੇਤ ਖੜੇ ਹਰੇ ਭਰੇ ਨਜ਼ਰ ਆ ਰਹੇ ਨੇ ਇਹ ਖੇਤ ਬਿਲਕੁਲ ਹੀ ਮਿੱਟੀ ਹੋ ਜਾਣਗੇ ਤੇ ਕਿਸਾਨ ਦੀ ਸਾਲ ਭਰ ਦੀ ਮਿਹਨਤ ਸਾਲ ਭਰ ਦੀ ਕਮਾਈ ਤੇ ਸਾਲ ਭਰ ਦਾ ਲਗਾਇਆ ਹੋਇਆ ਜੀਬ ਦੇ ਵਿੱਚੋਂ ਪੈਸਾ ਵੀ ਪੂਰਾ ਨਹੀਂ ਹੋਣਾ ਇੰਨੇ ਜਿਆਦਾ ਮੰਦੇ ਹਾਲਾਤ ਨੇ ਜਦੋਂ ਕਿਸਾਨਾਂ ਨਾਲ ਗੱਲਬਾਤ ਕੀਤੀ ਸਾਡੇ ਪੱਤਰਕਾਰ ਨੇ ਤਾ ਉਹਨਾਂ ਦਾ ਦਿਲ ਪਰ ਆਇਆ ਕਿਸਾਨਾਂ ਨੇ ਤੁਸੀਂ ਦੇਖਿਆ ਹੀ ਕਿ ਬੜੇ ਹੀ ਲਹਿਜੇ ਦੇ ਨਾਲ ਕਹਿਣ ਤੋਂ ਭਾਵ ਕਿ ਇੱਕ ਦਰਦ ਭਰੇ ਲਹਿਜੇ ਦੇ ਨਾਲ ਉਹਨਾਂ ਨੇ ਆਪਣੇ ਦਿਲ ਦੀ ਗੱਲ ਬਿਆਨ ਕੀਤੀ ਹੈ ਪਰ ਕੀ ਕਰੀਏ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਕਿ ਜੇਕਰ ਇਹਨਾਂ ਵੱਲ ਧਿਆਨ ਨਾ ਕੀਤਾ ਤਾਂ ਫਿਰ ਬਹੁਤ ਜ਼ਿਆਦਾ ਬੁਰਾ ਹੋਵੇਗਾ ਇਹਨਾਂ ਲੋਕਾਂ ਦਾ ਪੂਰੇ ਸਾਲ ਦੀ ਮਿਹਨਤ ਪੂਰੀ ਫਸਲ ਬਰਬਾਦ ਹੋ ਜਾਵੇਗੀ ਇਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਸੰਸਥਾਵਾਂਾਂ ਦੇ ਵਿੱਚੋਂ ਖਾਲਸਾ ਐਡ ਨੇ ਜ਼ਰੂਰ ਕਿਹਾ ਏ ਕਿ ਪਾਣੀ ਕੱਢਣ ਦੇ ਲਈ ਅਸੀਂ ਤੁਹਾਨੂੰ ਪੱਖੇ ਦੇਾਂਗੇ ਤਾਂ ਕਿ ਇਹ ਪਾਣੀ ਜਿਹੜਾ ਆ ਖੇਤਾਂ ਦੇ ਵਿੱਚੋਂ ਦਰਿਆ ਵਾਲੇ ਪਾਸੇ ਨੂੰ ਕੱਢ ਦਿੱਤਾ ਜਾਵੇ ਜਿਹਦੇ ਨਾਲ ਸ਼ਾਇਦ ਕਿਤੇ ਇਹ ਫਸਲਾਂ ਬਚ ਜਾਣ ਜੇਕਰ ਬਚ ਜਾਣ ਤੇ ਵਾਹਿਗੁਰੂ ਦਾ ਆਸਰਾ ਤੇ ਜੇ ਨਾ ਬਚੀਆਂ ਤੇ ਫਿਰ ਕੁਝ ਨਹੀਂ ਕਰ ਸਕਦੇ ਮੰਦੇ ਹਾਲਾਤ ਅਜੇ ਵੀ ਹੜ੍ਹ ਦੇ ਨਾਲ ਨੋਕ ਜੂਜਦੇ ਪਏ ਨੇ ਆਓ ਸੁਣਦੇ ਆ ਇਹਨਾਂ ਵੀਰਾਂ ਦੀ ਗੱਲ ਪਾਜੀ ਇਹ ਤਾਂ ਹੁਣ ਤੁਹਾਨੂੰ ਪਾਜੀ ਇਹ ਤਾਂ ਹੁਣ ਤੁਹਾਨੂੰ ਕੀ ਦਸੀਏ ਵੀ ਜਿਹੜਾ ਗੰਨਾ ਵਾਣਾ ਇਸ ਸਾਲ ਦੀ ਫਸਲ ਆ ਪੂਰੇ ਦੀ ਮਤਲਬ ਹੁਣ ਗੰਨਾ ਐਂਡ ਤੇ ਪੱਕ ਚੁੱਕਿਆ ਤੇ ਮੰਡੀ ਚ ਆਪਾਂ ਮੇਲ ਚ ਇਹਨੂੰ ਫੁੱਟਣਵਾਦ ਤੇ ਤਿਆਰ ਆ ਜੀ ਕਿਉਂਕਿ ਅਕਤੂਬਰ ਮਹੀਨੇ ਚੋਂ ਵੇਲਣੇ ਸ਼ੁਰੂ ਹੋ ਜਾਂਦੇ ਆ ਉੱਥੇ ਪੀੜਣਾ ਸ਼ੁਰੂ ਕਰਦੇ ਦਸੰਬਰ ਚ ਮਤਲਬ ਦਸੰਬਰ ਦੇ ਵਿੱਚ ਮਿਲਾਂ ਚੱਲ ਪੈਂਦੀਆਂ ਜਿਹੜੀ ਗੰਨੇ ਦੀ ਫਸਲ ਆ ਇਹ ਆਪਾਂ ਵੱਧ ਤੋਂ ਵੱਧ ਇਹਨੂੰ ਅਗਸਤ ਤੇ ਸਤੰਬਰ ਤੱਕ ਪ੍ਰੋਪਰੀ ਨੂੰ ਸੰਭਲ ਲਈਦਾ ਸਾਰਾ ਕੰਮ ਬਣਾਈਦਾ ਵੀ ਹੋ ਜਾਂਦਾ ਹੁਣ ਤੇ ਬਿਲਕੁਲ ਐਂਡ ਤੇ ਆ ਜੀ ਸਾਰੇ ਖਰਚੇ ਕਰ ਚੁੱਕੇ ਆ ਇੱਕ ਕਿਸਾਨ ਨੂੰ ਇੱਕ ਏਕੜ ਪਾਲਣ ਵਾਸਤੇ 60 ਤੋਂ 70000 ਰੁਪਿਆ ਇੱਕ ਏਕੜ ਤੇ ਲੱਗ ਜਾਂਦਾ ਤੇ ਆਪੇ ਸੋਚ ਲਓ ਜੀ 70000 ਰੁਪਿਆ ਤਾਂ ਅਸੀਂ ਖਰਚ ਚੁੱਕੇ ਆ ਫਸਲ ਤੇ ਤੇ ਜੀ ਅਸੀਂ ਇਹਨੂੰ ਹੁਣ ਨਹੀਂ ਕੋਈ ਇਹਦਾ ਹੱਲ ਕੱਢਦੇ ਮਾੜਾ ਮੋਟਾ ਪਾਣੀ ਨਹੀਂ ਕੱਢਦੇ ਜਾਂ ਕੁਝ ਨਹੀਂ ਕਰਦੇ ਸਾਡੇ ਤੇ ਇਹ ਉਮੀਦ ਆ ਵੀ ਜਿਹੜੀ ਸਾਨੂੰ ਬਚਤਾਉਣੀ ਉਹ ਖਰਾਬ ਹੋ ਗਈ ਆ ਉਹ ਤੇ ਉਹ ਨਹੀਂ ਸਾਨੂੰ ਬਚਣਾ ਸਾਨੂੰ ਇਹ ਆ ਵੀ ਚਲੋ ਜਿਹੜਾ ਖਰਚਾ ਲੱਗਾ ਉਹ ਹੀ ਬਾਜੇ ਸਾਡਾ ਪਹਿਲਾ ਵੀ ਹੜ੍ਹ ਆਇਆ ਸੀ ਇੱਥੇ ਤੇ ਉਸ ਤੋਂ ਬਾਅਦ ਕਦੋਂ ਕਰਨ ਲਗਾਇਆ ਪਾਜੀ 23 ਵਿੱਚ ਪਹਿਲਾਂ ਹੜ੍ਹ ਆਇਆ ਸੀ 23 ਵਿੱਚ ਤਾਂ ਬਿਲਕੁਲ ਫਸਲ ਟੋਟਲੀ ਡੈਮੇਜ ਹੋ ਗਈ ਸੀ ਤੇ ਮੁੜ ਕੇ 24 ਤੱਕ ਤੇ ਮਹਾ ਆਪਾਂ ਪੈੜੀਆਂ ਪੂੜੀਆਂ ਆਪਣੀਆਂ ਤਿਆਰ ਕੀਤੀਆਂ ਤੇ ਹੁਣ ਪਹਿਲੀ ਫਸਲ ਹੈ ਜੀ ਇਹ ਤੇ ਪਹਿਲੀ ਫਸਲ ਹੀ ਅਸੀਂ ਵੱਢਣੀ ਸੀ ਅੱਜ ਨਾਲ ਇੱਥੋਂ ਤੇ ਉਹਦੇ ਵਿੱਚ ਵੀ ਹੁਣ ਫੇਰ ਹੜ੍ਹ ਆ ਗਿਆ ਜੀ ਲੱਗਦਾ ਕਿ ਕਿਸਾਨ ਅੱਗੇ ਦੱਬਿਆ ਦਾ ਕੁਝ ਹੋਰ ਦੱਬਿਆ ਗਿਆ ਨਾਲ ਪਾਜੀ ਉਹ ਤਾਂ ਬਹੁਤ ਵੱਡੀ ਮਾਰ ਆ ਜੀ ਇਹ ਤਾਂ ਕਦੀ ਵੀ ਘਟਾ ਨਹੀਂ ਪੂਰਾਣਾ ਇੱਕ ਘਰ ਚ ਕੋਈ ਜਿੱਦਾਂ ਕਹਿੰਦੇ ਨਾ ਮੁਖੀ ਉਹ ਬੰਦਾ ਉਹ ਮਰਜੀ ਇਹ ਤੇ ਜਾਂ ਕੁਛ ਹੋ ਜੇ ਇਹ ਤੇ ਉਹਦਾ ਘਾਟਾ ਨਹੀਂ ਪੂਰਾ ਹੁੰਦਾ ਤੇ ਇਹ ਸਮਝ ਲਓ ਪੂਰਾ ਟੱਬਰ ਮਾਰਨ ਵਾਲੀ ਗੱਲ ਆ ਜੀ ਸਰ ਇਹ ਤਾਂ ਪਾਣੀ ਕੱਢਣ ਤੇ ਵੀ ਕਿੰਨਾ ਟਾਈਮ ਲੱਗਣਾ ਕਿੰਨਾ ਪੈਸਾ ਲੱਗਣਾ ਭਾਜੀ ਆਪਾਂ ਤੇ ਇੱਕ ਨੋਰਮਲ ਆਪਣੀ ਪਿੰਡ ਦੀ ਗੱਲ ਕਰਨੀ ਇਹਦੀ 100 150 ਏਕੜ ਜ਼ਮੀਨ ਪਾਣੀ ਦੇ ਹੇਠਾਂ ਆ ਤੇ ਜੇ ਇਹ ਹੀ ਹੋ ਕੱਟਣਾ ਹੋਏ ਤੇ ਮੈਨੂੰ ਲੱਗਦਾ ਵੀ 10 ਲੱਖ ਤੋਂ ਉੱਤੇ ਖਰਚਾ ਹੋਣਾ ਤੇ ਅਸੀਂ ਇਹ ਸਰਕਾਰ ਨੂੰ ਤੇ ਸਾਡੇ ਜਿਹੜੇ ਨਮਾਇਦੇ ਆ ਉਹਨਾਂ ਨੇ ਕਿਸੇ ਨੇ ਵੀ ਨਹੀਂ ਗੱਲ ਸੁਣੀ ਜਿਹੜੇ ਇੱਥੋਂ ਦੇ ਆ ਨਾ ਕਿਸੇ ਨੇ ਆ ਕੇ ਵੇਖਿਆ ਉਹ ਜਾਣਦੇ ਆ ਤੁਸੀਂ ਉੱਤੇ ਬੰਨ ਦੇ ਖਲੋਗੇ ਫੋਟੋਆਂ ਖਿੱਚਾ ਕੇ ਚਲ ਜਾਂਦੇ ਤੜੀ ਹੈਲਪ ਕਰਦੀਆਂ ਪਰ ਕਿਸ ਨੇ ਅੱਗੇ ਆ ਕੇ ਵੇਖਿਆ ਨਹੀਂ ਵੀ ਕਿੰਨੀ ਕਿਸ ਦੀ ਫਸਲ ਡੁੱਬੀ ਆ ਕਿੰਨੀਆਂ ਜ਼ਮੀਨਾਂ ਰੁੜ ਗਈਆਂ ਵਾ ਕਿਸ ਨੇ ਉਹ ਦਰਿਆ ਪੱਕੇ ਕਰਨ ਵਾਸਤੇ ਨਹੀਂ ਕਿਹਨੇ ਸੁਣਿਆ ਜੇ ਕਿ ਇਹਦਾ ਹੁੰਦਾ ਪੱਕਾ ਤੇ ਉਹ ਛਪਾਰਚੀ ਹੁੰਦਾ ਜੇ ਉਹਦੀ ਬਣ ਜਾਂਦੀ ਆ ਜਿਹਦੀ ਅਪਰੋਚ ਹੈਗੀ ਦੂਜੇ ਨੂੰ ਤੇ ਗਰੀਬ ਬੰਦੇ ਨੂੰ ਮਾਤਰ ਨੂੰ ਤਾਂ ਕਿਸੇ ਨੂੰ ਪੁੱਛਦੇ ਹੀ ਨਹੀਂ ਕਈਆਂ ਦੀ ਤਾਂ ਸਾਰੀ ਸਾਰੀ ਜ਼ਮੀਨ ਰੁੜ ਗਈ ਹੋਈ ਆ ਜੀ ਜੀ ਦਾ ਬਰਦਾਸ ਸਿੰਘ ਜੀ ਭਾਜੀ ਇਹ ਜਿਹੜਾ ਪਾਣੀ ਆ ਪਾਣੀ ਵੇਖੋ ਕਿੰਨਾ ਜੀਲਾ ਹੋ ਗਿਆ ਦਾ ਇਹਦੇ ਨਾਲ ਫਸਲ ਨੂੰ ਕਿੰਨਾ ਕਿ ਨੁਕਸਾਨ ਪਹੁੰਚਣਾ ਤੇ ਉਹ ਜ਼ਮੀਨੀ ਪਾਣੀ ਨੂੰ ਕਿੰਨਾ ਕਿ ਨੁਕਸਾਨ ਪਹੁੰਚੇਗਾ ਵੀਰ ਜੀ ਜੋ ਸਮਝੀ ਤੇ ਫਸਲ ਨੂੰ ਤਾਂ 100% ਹੀ ਨੁਕਸਾਨ ਆ ਜੇ ਪਾਣੀ ਨਾ ਨਿਕਲੇ ਤੇ ਤੇ ਜ਼ਮੀਨ ਵਾਲੇ ਪਾਣੀ ਤੇ ਵੈਸੇ ਸਾਡੇ ਖਰਾਬ ਹੋ ਗਏ ਪੀਣ ਵਾਲੇ ਤੇ ਪੀਣ ਵਾਲੇ ਤੇ ਪੈਸੇ ਪਾਣੀ ਇਧਰ ਪੀਣ ਵਾਲੇ ਨੂੰ ਡੰਗਾਈ ਵਾਲੇ ਬੋਰ ਜਿੱਕ ਵਰਾਇਆ ਤੇ ਉਥੋਂ ਪਾਣੀ ਪੀਂਦੇ ਸਾਰਾ ਪਿੰਡ ਇਕੱਠੇ ਹੋ ਗਏ ਤੇ ਫਸਲਾਂ ਵੀ 30% ਖਤਮ ਹੋ ਗਈਆਂ ਜਿਹੜੀ ਫਸਲ ਰਹਿੰਦੀ ਆ ਉਹ ਵੀ ਕਿ ਨਾਲ ਸਰਕਾਰ ਤੇ ਆਸ ਵੀ ਚਲੋ ਆ ਨੂੰ ਜੇ ਕੋਈ ਪੈਸੇ ਲਾ ਦਵੇ ਤੇ ਪਾਣੀ ਅਹੀਂ ਕਰ ਸਕੀ ਆ 100 ਕਿਲੇ ਦਾ 100 150 ਕਿਲਾ ਅਰਥੇ ਜ਼ਮੀਨ ਜਿਹੜੀ ਹੈਗੀ ਆ ਤੇ ਹੁਣ ਉਹ ਸਿਰਫ ਇਹਨੂੰ ਖਾਲ ਸਾਈਡ ਤੇ ਮੜੀ ਜੀ ਕਿ ਨਾਲ ਆਸ ਆ ਕਿ ਉਹਨਾਂ ਕਿਹਾ ਵੀ ਤੁਹਾਨੂੰ ਅਹੀਂ ਤੇ ਹੁਣ ਕਿੰਨੇ ਕਿ ਦੂਰ ਹੈ ਦਰਿਆਜ ਤੋਂ ਪੰਜੀ ਕਿਲੋ ਤੋਂ ਘੱਟ ਹੋਣਾ 25 ਕਿਲੋ ਹੁਣ ਆਇਆ ਇਥੋਂ 25 30 ਕਿਲੋ ਇੱਥੇ ਜਿੱਥੇ ਆਪਾਂ ਖੜੋਤੇ ਇੰਨਾ ਵਾਗਾ ਦਰਿਆ ਨੇ ਵੀ ਨੁਕਸਾਨ ਪਹਾਇਆ ਜ਼ਮੀਨ ਕੁਛ ਵਿੱਚ ਲੈ ਬਹੁਤ ਜ਼ਿਆਦਾ ਜੀ ਨੁਕਸਾਨ ਲੋਕਾਂ ਦਾ ਪਪੂਲਰ ਲੱਗਾ ਸੀ ਤਿਆਰ ਪਪੂਲਰ ਵਧਣਾ ਵਾਲਾ ਸੀਗਾ ਉਹ ਖਤਮ ਹੋ ਗਿਆ ਗੰਨੇ ਲੱਗੇ ਮੇਰਾ ਆਪਣਾ ਖੋਦਾ 12 ਖੇਤ ਮੇਰੀ ਜ਼ਮੀਨ ਦੇ ਸੀ ਦੋ ਜਿਹੜੇ ਚ ਆਪਣੇ ਬਾਕੀ ਮੇਰੇ ਠੇਕੇ ਦੇ ਸੀ ਤੇ ਦੋ ਕਿਲੋ ਮੇਰਾ ਪਪੂਲਰ ਰੋੜ ਕੇ ਲਾ ਗਿਆ ਜੀ ਤੇ ਕਲਾਡੇਡ ਕਿਲਾ ਲਾਗੂ ਕੁਮਾਦੀ ਪੁੱਟ ਕੇ ਲਾ ਗਿਆ ਜਮੀਨ ਸਾਰਾ ਦਰਿਆ ਹੀ ਲੈ ਗਿਆ ਜੀ ਇੰਨਾ ਨੁਕਸ ਉੱਗੇ ਤੇ ਮੈਂ ਜਾ ਕੇ ਮੰਡੀ 'ਚ ਜਾ ਕੇ ਕਾਚੀ ਕਮਾਵਾਂ ਪਰ ਇਹ ਤੇ ਸਾਰਾ ਕੁਝ ਮਿੱਟੀ ਹੋ ਗਿਆ ਵੀਰ ਜੀ ਇਹ ਸਮਝੋ ਵੀ ਸਾਰੀਆਂ ਆਸਾਂ ਹੀ ਅਸਾਂ ਇਹਨਾਂ ਦੇ ਉੱਤੇ ਫਸਲਾਂ ਤੇ ਹੋਏ ਸਾਡਾ ਕੋਈ ਕਾਰੋਬਾਰੀਆ ਨਹੀਂਗਾ ਕੋਈ ਵੀ ਆਪਾਂ ਕੋਈ ਪ੍ਰੋਗਰਾਮ ਕਰਨਾ ਧੀ ਭਾਂਦਾ ਵਿਆਹ ਕਰਨਾ ਕੋਈ ਪ੍ਰੋਗਰਾਮ ਕਰਨਾ ਸਾਰੀਆਂ ਆਸਾਂ ਸਾਡੀਆਂ ਇਹ ਉੱਤੇ ਆ ਤੁਸੀਂ ਸਾਡੇ ਨਾਲ ਵੀ 23 ਚ ਵੜ ਆਇਆ ਸੀ ਤੇ 23 ਵਾਲਾ ਮਾਹ ਪਾਣੀ ਸੁੱਕਾ ਤੇ ਫਸਲਾਂ ਫੁਸਲਾਂ ਆਪਣੀਆਂ ਪਤੜੀਆਂ ਜਮੀਨਾਂ ਪਤੜੀਆਂ ਕੀਤੀਆਂ ਤੇ ਆ ਗੰਨਾ ਲਾਇਆ ਤੇ ਹੁਣ ਵੇਖੋ ਗੰਨਾ ਵੀ 25 ਜਾ ਕੇ ਖਤਮ ਹੋ ਗਿਆ ਸਾਰਾ ਰਹਿ ਕੀ ਗਿਆ ਜੀ 23 ਤੋਂ ਬਾਅਦ ਹੁਣ ਇਕੱਠਾ ਇਹ 25 ਚ ਹੋਈ ਫਸਲ ਜਿਹੜੀ ਹੋਈ ਹੈ ਕਿਉਂ ਇਸ ਸਾਲ ਦਾ ਪਾਣੀ ਸੁਪੈਜ ਮੁੜ ਕੇ ਹੋਆ ਕਮਾਦ ਲਾਇਆ ਤੇ ਕਮਾਦ ਵੀ ਫੇਰ ਡੁੱਬ ਗਿਆ ਜੀ ਹੁਣ ਫੇਰ ਕਿਸਾਨ ਨੂੰ 2 ਸਾਲ ਢਿੱਕਣਾ ਫੇਰ ਢਿੱਕਣਾ ਪੈਣਾ ਜੀ ਪਾਣੀ ਪਾਣੀ ਹੈ ਪਾਣੀ ਨਿਕਲੇਗਾ ਬਾਕੀ ਸੇਮ ਪਈ ਜਾ ਰਹੀ ਹੈ ਸੇਮ ਨਾਲ ਪਾਣੀ ਹੋਰ ਵੱਧਾ ਜਾ ਰਿਹਾ ਤੇ ਜ਼ਮੀਨ ਚ ਸੇਮ ਪਈ ਸੇਮ ਪਈ ਜਾ ਰਹੀ ਹੈ ਬੜਾ ਔਖਾ ਹੋ ਜਾਂਦਾ ਕਿਸਾਨ ਵਾਸਤੇ ਬੋ ਜੀ ਔਖਾ ਤੁਸੀਂ ਕੀ ਦਸੀਏ ਵੀ ਕਿੱਦਾਂ ਦਿਨ ਦੇ ਆ ਕੱਢਣ ਅੱਜ ਖਾਦਾ ਦਵਾਈਆਂ ਦੇ ਨਾਲ ਲੱਖਾਂ ਰੁਪਏ ਸਿਰ ਤੇ ਚੜੇ ਨੇ ਬਾਹਰ ਲੈ ਲੈ ਕੇ ਫਸਲਾਂ ਨੂੰ ਪਾਲੀ ਦਾ ਕਿਹੜਾ ਕੋਈ ਨਹੀਂ ਬਚਤ ਹੁੰਦੀ ਕੋਈ ਮੈਂ ਅਹੀਂ ਚਲੋ ਉਸੇ ਵੇਲੇ ਮੌਕੇ ਚੁੱਕੇ ਲਾ ਲਈਏ ਖਾਣ ਇਹ ਫਸਲ ਦਾ ਧਿਆਨ ਰੱਖਦਾ ਹੈ ਪਰ ਜਦ ਫਸਲ ਸਾਹਮਣੇ ਡੁੱਬ ਜਾਂਦੀ ਹੈ ਜੀ ਰਾਤ ਦਿਨ ਲਾ ਕੇ ਪਾਣੀ ਲਾ ਲਾ ਕੇ ਪਹਿਲਾਂ ਜਦ ਫਸਲਾਂ ਤੋੜਨੀਆਂ ਪੀਰਾ ਆਦਿਨ ਇੱਕ ਕੀਤਾ ਜੀ ਫਸਲਾਂ ਤੋੜਨ ਵਾਸਤੇ ਆ ਤੁਸੀਂ ਵੇਖੋ ਕਮਾਤ ਬੱਜੇ ਪਏ ਨੇ ਆਹ ਦਾ ਲਾਸਟ ਵੀ ਕਮਾਤ ਬੱਜ ਗਿਆ ਜੀ ਖਾਦਾ ਦੇ ਲਈ ਕੰਮ ਹੋ ਗਿਆ ਪਰ ਹੁਣ ਅਹੀਂ ਚੱਲੇ ਮਿਰਚੇ ਖੜਨਾ ਹੈ ਫਿਰ ਉਹ ਵੀ ਹੁਣ ਖਤਮ ਹੋ ਗਿਆ ਜੀ ਕੰਮ